ਆਹਾ ਇੱਕ ਮੇਮਣੀ।
ਆ ਕੱਲੀ।
ਨੂੰ ਬੱਕਰੀਆਂ ਚਾਰਦੇ ਨੇ, ਉਮਰ ਗੁਜ਼ਰ ਗਈ ਸਾਰੀ।
ਕੀ ਮੰਗਿਆ ਜੀ?
20,000।
ਨਹੀਂ, ਇਹ ਮੈਂ ਜਾਇਜ਼ਾਂ ਦੇ ਹੱਕ 'ਚ ਆ, ਬੰਦੇ ਨੇ ਮੰਗਿਆ ਵੀ ਕੁਛ ਨਹੀਂ, ਮੇਲੇ ਵਾਲਾ ਮੁੱਲ ਨਹੀਂ ਮੰਗਿਆ। ਕਿਉਂ ਬਿੱਟੂ ਕਾਲੀ
ਬੱਕਰੀ ਕਹ, ਬੱਕਰੀ ਕਹ, ਬੱਕਰੀ, ਬੱਕਰੀ ਕਹ।
ਜੈ ਬਾਬਾ।
ਨਹੀਂ ਨਹੀਂ, ਬੱਕਰੀ ਕਹ।
ਇਹ ਬੱਕਰੀ ਹੱਥ 'ਚ ਫੜਾ।
ਬੱਕਰੀ।
ਗੁੱਸਾ ਨਾ ਕਰੀ ਨਾ ਸਾਡੇ ਮਾਮਾ ਕਮਰ ਜਾ।
ਤੂੰ ਮੇਰਾ ਪਿਓ ਵਰਗਾ, ਗੁੱਸਾ ਨਾ ਕਰੀ।
ਸਾਡਾ ਗੁੱਸਾ ਨਾ ਕਰੀ।
ਗੁੱਸਾ ਨਾ ਕਰੀ।
ਸਾਡਾ ਗੁੱਸਾ ਨਾ ਕਰੀ ਕਹਿੰਦੇ।
ਹਾਂ।
ਕਹਿੰਦੀ ਹੋਰ।
ਗੁੱਸਾ ਨਾ ਕਰੀ ਸਾਡਾ। ਪੱਠ
ਖੀਰੀ ਹੈ ਜਮਾ ਜਮਾ ਖੀਰੀ। ਮੰਗੀ ਜਾਣਦੇ, ਮੰਗੀ ਜਾਣਦੇ, ਆਪਾਂ ਆਪਣੇ ਹਿਸਾਬ ਦਾ ਲਾਵਾਂਗੇ। ਭਾਈ ਬਾਬੇ, ਬਾਬੇ ਪਿੱਛੇ ਵੀਡੀਓ ਨਾ ਖਰਾਬ ਕਰ। ਆ ਜਾ।
ਲੈ ਦਿਖਾ ਦੇ ਪੱਟ ਤਾਂ ਦਿਖਾ ਦੇ।
ਉਹ ਪਰਾਂ ਹੋ ਜਾ, ਪੱਟ ਦਾ ਦਿਖਾ ਦੇਣਾ, ਬੱਕਰੀ ਦਾ ਪਰਾਂ ਕਰ ਮੜੀ ਜੀ। ਓਏ ਬਾਬੇ ਆ ਜਾ, ਉਹਦਾ ਗੱਲ ਕਰਕੇ।
ਪਰਾਂ ਕਰ ਦੇਣਾ ਇਹ।
ਹੋਰ ਇਹ ਗੱਲ ਕਰ।
ਦਿੰਦੇ ਨਹੀਂ। ਨਹੀਂ, ਆਹ ਮੇਰੀ ਪੱਠ ਨਹੀਂ ਹੈਗੀ।
ਨਹੀਂ ਨਹੀਂ, ਉਹ ਤਾਂ ਨਹੀਂ।
ਸਾਡੀ ਪੱਠ ਤਾਂ ਹੈ ਨਹੀਂ ਬਾਬੇ ਇਹ।
ਤੇਰੀ ਹੋਵੇ ਚਾਹੇ ਤੇਰੀ ਇਹ ਗੱਲ ਤਾਂ ਤੂੰ ਹੀ ਕਰਨੀ ਹੋਵੇ।
ਮੈਂ ਨਹੀਂ ਹੈਗਾ, ਹੋਰ ਥੋੜਾ ਹੱਬਾ ਕਰਾਉਣੇ।
ਅਗਲੇ ਨਾਲ ਝਗੜਾਂਗੇ।
ਹੈ ਤਾਂ ਵਿਚਾਲੇ ਹਾਂ।
ਹਾਂ, ਜਾਂ ਹੈਦਾ ਕੱਢੋ ਮਾੜੀ ਮੋਟੀ।
ਅਸੀਂ ਤਾਂ ਝਗੜਾਂਗੇ ਅਗਲੇ ਨਾਲ।
ਹੈਦਾ ਕੱਢੋ।
ਹਾਂ ਬਈ, ਕਿਵੇਂ ਆ?
10,000 ਰੁਪਿਆ ਕਹਿੰਦੇ ਨੇ ਬੁੜੇ।
ਨਹੀਂ ਬਕਿਆਉ ਨਹੀਂ।
ਹੋਰ ਫਿਰ?
ਹੋਰ ਕਿੰਨੇ ਦੀ ਵਿਕਾਊ ਹੈ?
ਲੈਣ ਤੇ ਨਹੀਂ ਦੱਸਿਆ ਜੀ।
ਬਾਬੇ ਦੀ ਸਾਈ ਫੜਾਇਆ, ਕੋਈ ਨਵਾਂ Arshktv
ਆਲੇ ਖੜਾ ਮਗਰ ਓ ਯਾਰ ਖੜਾ ਬਾਬੇ ਲੈ।
ਆ ਬਾਬਾ ਆ ਲਓ ਜੀ ਸਾਈ, ਕਹਿੰਦਾ ਸਾਡੀ ਵਿਕਾਊ ਨਹੀਂ। ਮੁੰਡਿਆ ਕੀ ਮੰਗਿਆ?
ਇੱਧਰ ਅੜਗਾਣੇ ਪਿਆ ਬਾਈ।
ਦੁਬਾਰੇ ਚੱਲ ਹੈ, ਦੇਖ ਕੇ ਦੂਖ ਕੇ ਨਹੀਂ ਹੁੰਦਾ।
ਹਰ ਜਾ ਮੇਲਾ ਹੈ।
ਦੇਖਣ ਵਾਲਾ ਕੰਮ ਨਹੀਂ ਹੈਗਾ ਉਰੇ।
ਇਹ ਦੀ ਮੰਡੀ ਨਹੀਂ ਹੈਗੀ ਇਹ।
ਇਹ ਮੇਲਾ ਸੌਦੀ ਦੀ ਮੰਡੀ ਨਹੀਂ ਹੈ।
ਚੀਜ਼ ਆ ਗਈ।
ਮੇਲਾ ਮੇਲੀਆਂ ਦਾ।
ਬੇਲਾ ਬੇਲੀਆਂ ਦਾ ਚੀਜ਼ ਆ, ਮਣਕਾ ਹੈ।
ਇਹ ਸਾਥਣਾ ਸਹੇਲੀਆਂ ਦਾ।
ਹਾਂ।
ਬੇਲੀਆਂ ਦਾ।
ਹਾਂ, ਯਾਰਾਂ ਬੇਲੀਆਂ ਦਾ। ਕੀ ਕਰਾਂ? ਉਹ ਮੁੰਡਿਆ ਕੀ ਮੰਗਿਆ?
20,000 ਮੰਗਿਆ ਬਾਈ ਦਾ।
20,000 ਮੰਗਦਾ ਹੈ। ਮਾਰ ਕੜਿਆ ਨਾ।
ਮੈਂ ਕਿਹਾ 10,000 ਬੋਲ।
ਦਸ ਤਾਂ ਲਾ ਗਏ।
ਉੱਪਰ ਲੈ ਲੈ, ਹੋਰ ਕੀ ਹੈ।
ਦਸ ਤਾਂ ਤੇਰਾ ਤਾਇਆ ਕਰਦਾ ਲੱਗ ਗਿਆ ਬੁੜਾ।
ਆ ਪੱਠ ਹੈਗੀ।
ਉਹ ਬਾਈ ਇਹ 500 ਕਹਿੰਦਾ ਫਾਲਤੂ, ਪਰ 11,000 ਦਿੰਨੇ ਆ।
ਨਹੀਂ ਦੇਣੀ, ਕਿਉਂ ਨਹੀਂ ਆਪਣੀ।
ਐ ਨਾ ਕਰ ਪੁੱਤ, ਉਹ ਨਹੀਂ, ਕੋਈ ਨਹੀਂ, ਗੁੱਸਾ ਨਾ ਕਰ ਗੱਲ।
12,000 ਦੀ ਦੇ ਓਏ।
ਨਹੀਂ ਦੇਣੀ, ਲੈਣ ਦੇਣੀ ਦੱਸਿਆ ਜੀ ਆਪਾਂ ਨੂੰ।
ਗੁੱਸਾ ਨਾ ਕਰ ਗੱਲ ਦਾ।
ਗੁੱਸਾ ਨਹੀਂ ਕਰਦਾ।
ਪਿੰਡ ਕਿਹੜਾ ਵੀਡੀਓ ਬਣ ਰਹੀ ਹੈ ਬੱਕਰੀ ਝਲਕ ਦੇ ਕੇ।
ਹੈਂ? ਇਹ ਬੱਪ ਕੱਢਦਾ ਹੈ।
ਚੰਡੀ ਹੋਈ ਇਹ ਤਾਂ। ਕਿਉਂ ਜੀ? ਚਮਕ ਚੁਮਕ ਚੰਗੀ ਹੈ, ਘਰਾਣੇ ਘਰ ਦੀ ਬੱਕਰੀ ਹੈ, ਜੱਦ ਜਾਤ ਦੀ।
ਬੱਕਰੀ ਠੀਕ ਹੈ।
ਇਹ ਬੰਦੇ ਕਿਹੜੇ ਨੇ ਤੈਨੂੰ ਪਤਾ ਨਹੀਂ ਵਕਤ ਕਿਹੜੀ ਹੈ ਬੰਦੇ ਨੇ ਇਹ।
ਬੱਕਰੀਆਂ ਮਸ਼ਹੂਰ ਨੇ ਨਾ ਸਾਰੇ ਇਲਾਕੇ 'ਚ।
ਹਾਂ, ਸਾਰੇ ਪੰਜਾਬ ਤੋਂ ਬੱਕਰੀਆਂ ਪੂਰੀਆਂ ਮਸ਼ਹੂਰ ਨੇ। ਪਹਿਲੇ ਦਿਨੋਂ ਬੁੜੇ ਰੱਖਦੇ ਤੇ ਅਜੇ ਬੈਠੇ ਨੇ ਦੋਏ ਬੈਠੇ ਨੇ, ਇੱਕ ਬੈਠੇ ਨੇ ਮੁੱਢ।
ਇਹ ਬੁੜਾ ਹੈਗਾ, ਹੈਗਾ ਬੁੜਾ ਇਹ ਦੋ ਨੇ। ਉਹ ਆ ਜਾ, ਉਹਨੂੰ ਮੈਂ ਮਗਰ ਗੱਡੀ ਚ ਆਉਣਾ ਉਹ।
ਇਹ ਨਹੀਂ ਤਵਾਰ ਚਾਦਰੇ ਚੂਦਰੇ ਬੰਨ ਕੇ ਤਿਆਰ ਹੋ ਰਹੇ ਹੋਣਾ ਜੇ।
ਤੁਰਲਾ ਬੰਦੇ ਤੁਰਲਾ।
ਤੁਰਲੇ ਵਾਲੇ।
ਬੁੜੇ ਪੱਕੇ ਨੇ।
ਪੱਕੇ ਪੁਰਾਣੇ ਬੰਦੇ ਨੇ ਉਹ।
ਉਹਨਾਂ ਦੀ ਦੇਣ ਹੈ, ਹੋਰ ਇਹਨਾਂ ਦਾ ਕੀ ਹੈ?
ਇਹਨਾਂ ਦਾ ਕੀ ਦੀ ਆ, ਉਹਨਾਂ ਪੁਰਾਣੇ ਦੀ ਉਹ ਗੱਲ ਕਰੀ ਹੈ।
ਤਾਂ ਪੁਰਾਣਿਆਂ ਦੀ ਗੱਲ ਹੈ, ਉਹਨਾਂ ਦੀ ਹੈ ਸਭ ਕੁਝ। ਖੇਡ ਮੇਲਾ।
ਉਹ ਰਾਜਾ ਗੁਰੂ ਬਾਗਾ ਮੇਲੇ ਵਾਲਿਆ।
ਓਏ।
ਕਿੰਨੇ ਲਾਏ ਨੇ?
12।
ਉਹ ਰਿਆ ਮੇਲੇ ਵਾਲੇ ਉਰਿਆ।
ਓਏ ਬਾਈ ਚੌੜੇ ਦਾ ਹੋ ਜੋ।
ਤੇਰੇ ਪਾਪਾ ਤੇਰਾ ਕਿੱਥੇ ਹੈਗਾ?
ਮਗਰ ਨੂੰ ਹੋਇਓ, ਗਰਮੀ ਬਹੁਤ ਆ।
ਹੈਂ?
ਹਾਂ।
ਇੱਥੇ ਹੀ
ਲੈ ਫੜ ਲੈ ਹੁਣ ਬੇਇੱਜ਼ਤੀ ਹੋਣ ਲੱਗੀ ਮੀ ਕਰੀ ਯਾਰ।
ਹਾਂ ਜੀ।
ਬੋਲ ਦੱਸ।
ਤੂੰ ਮੇਰਾ ਗਵਾਂਢੀ ਬੰਦਾ।
ਠੀਕ ਆ ਤੇਰੇ ਕਨੀ।
ਖੜ ਜਾ।
ਉਹ ਲੈਣ ਦਾ ਨਹੀਂ ਦੱਸਿਆ ਮੈਂ ਕੋਈ ਵਾਧਾ ਨਹੀਂ ਦੱਸਿਆ, ਨਹੀਂ ਇੰਨੇ ਦੇ ਨਹੀਂ ਵਿਕਣੀ।
13,000 ਦੀ ਹੋ ਗਈ ਯਾਰ। ਉਹ ਖੜ ਜਾ ਹੁਣ ਯਾਰ, ਖੜ ਪਾ ਯਾਰ।
ਨਹੀਂ ਹੁੰਦੇ ਅੱਜ ਬਾਗੜੀਏ ਤੋੜਨਗੇ ਤੜਾਗੀਆਂ ਮੇਰੇ ਕਿਵੇਂ ਬਿੱਲਾ ਪਾਉਂਦਾ ਬਾਗੀਆਂ।
ਉਹ ਖੜ, ਮੇਰੀ ਜੋਦੀ ਕਮਾਈ ਮੈਂ। ਉਹ ਮੇਰੀ ਜੋਦੀ ਕਮਾਉਣਾ ਹੈ।
ਹਾਂ,
13 ਲਾਦਾ ਬਾਈ।
14,000 ਦੀ ਦੇ ਓਏ।
ਨਹੀਂ ਵਿਕਿਆ, ਲੈਣ ਦੇ ਨਹੀਂ ਦੱਸਿਆ।
ਨਹੀਂ ਰਹੇ।
ਖੜ ਜਾ ਹੁਣ, ਉਹ ਨਹੀਂ ਤੈਨੂੰ ਦਿੰਦੇ ਹੈਗੇ।
ਓਏ, ਪੱਠ ਨੂੰ ਵੇਚਾਂਗੇ ਵੀਡੀਓ ਬਣਾ ਕੇ, ਦੇਖੀ ਤੇਰੀ ਨੂੰ ਤੇਲੀਆ।
ਅਰੇ ਚੱਪ। ਹਾਂ,
ਤੂੰ ਫਿਰ ਤੂੰ ਵੇਚੀ ਤਾਂ ਆਪਾਂ ਨੂੰ ਸਮਝ।
ਤੇਰੀ ਵੇਚਾਂਗੇ ਬਣਾ ਕੇ।
ਤੈਨੂੰ ਤੇਰੀ ਤੇਰੀ ਮੰਡੀ 'ਚ ਛਿਪੇ ਨੇ ਬੱਕਰੀ।
ਹਾਂ, ਤੇਰੀ ਵੇਚਾਂਗੇ ਮੰਡੀ ਚ ਅੱਜ
ਦੇਖਾ
ਉੱਪਰ ਨਹੀਂ ਹੈਗੀ, ਆਪਣਾ ਨਹੀਂ ਹੈਗਾ ਉੱਪਰ ਦਾ ਤਾਂ ਬਈ ਹੋਰ ਕੋਈ ਲੈ ਸਕਦਾ।
ਮੇਲੇ ਦੀ ਖਰੀਦੀ ਹੋਈ ਬੱਕਰੀ ਹੈ। ਓ ਬਾਈ, ਉਹ 13 14,000 ਦੀ।
6 ਮਹੀਨੇ ਦੀ ਪੱਠ ਆ ਬਾਈ।
ਨਹੀਂ ਵਿਕਿਆ, ਲੈਣ ਦੇ ਨਹੀਂ ਦੱਸਿਆ ਜੀ ਤੁਹਾਨੂੰ।
ਫਿਰ ਤਾਂ ਤੂੰ ਲਖੀਰ ਗੱਡੀ ਖੜਾ ਯਾਰ।
ਫੇਰ ਤੂੰ 40,000 ਮੰਗਦਾ, ਗਲਤੀ ਤੇਰੀ ਆ, ਸਾਡੀ ਨਹੀਂ ਹੈਗੀ।
ਫਿਰ 20 ਤੇ ਆਉਂਦੀ।
ਹਾਂ, ਫੇਰ ਵੀ ਤੇ ਆਉਂਦੀ।
ਛੱਡ ਪਰਾਂ।
ਕਿਉਂ ਜੀ?
ਉਹ ਖੜ ਜਾ, ਲੈ ਕੇ ਪਾਸਾ ਮੈਂ ਯਾਰ।
ਫੜ ਓਏ, ਤੂੰ ਇਹਦੇ ਤਿੰਨ ਮਾਰ ਟਾਂਗਾ।
ਉਹ ਨਹੀਂ ਰਾਜੂ ਛੱਡ।
ਹੱਟਾ ਯਾਰ, ਮੌਣਾ ਹੀ ਨਾ ਕਰੇ।
ਜੇ ਨਹੀਂ ਮੰਨਦਾ ਬੰਦਾ ਕਿ ਧੱਕੇ ਨਾਲ ਲੈ ਮੇਰੇ।
ਖੜਤਾ ਜਾਂ ਕੋਈ ਨਹੀਂ, 2 ਮਿੰਟ ਸੜਕ ਬੋਲ ਦਈਏ।
ਉਹ ਕਾਲੇ ਠੀਕ ਹੈ।
ਖੜ ਜਾ। ਨਹੀਂ, ਉਹ ਪਈ ਆ ਸੜਕ।
ਜਾ ਭੱਜ ਜਾ।
ਨਾ ਨਾ ਨਾ, ਟਰੱਕ ਪਹੁੰਚ ਜਾ ਕੋਈ।
ਓਏ ਵੇਚ ਦੀ ਹੁਣ।
ਉਹ ਦਈਏ ਹੁਣ।
ਦੇ ਦੋ, ਕੋਈ ਗੱਲ ਨਹੀਂ।
ਵੇਚ ਦੀਏ, ਵੇਚ ਦੀਏ।
ਇਹਦਾ ਕੀ ਮੰਗਿਆ?
ਇੱਕ ਗੱਲ ਹੀ ਤਾਂ 19,000 ਤੋਂ ਘੱਟ ਨਹੀਂ ਦਿੰਦਾ ਪਰ।
ਫੇ ਅਜਿਹੀ ਜੀ ਤਾਂ ਉਹ ਲੈ ਲਈ, ਹੁਣ ਇਹ ਲੈ ਲੇਗਾ। ਕਹਿੰਦਾ ਇਹਦਾ ਕੀ ਮੰਗਿਆ?
ਨਹੀਂ, ਉਹ ਗੱਲ ਕਰ ਮੈਂ।
ਇੱਕ ਦਾ ਤਾਂ ਨਵੇਰ ਮੈਂ।
ਇਹਦਾ 40 ਮੰਗਣਗੇ। ਇਹ ਵੀ ਤੈਨੂੰ ਪਤਾ ਨਾ ਕੋਈ। ਖੜ ਜਾ, ਇਹ ਗੱਭਣਾ।
ਓ ਮਿੱਠੂ, ਹੋਰ ਤਿਲਕ ਮਾੜਾ ਜਾ।
ਨਾ ਨਾ, ਗੱਭਣ ਦਾ ਕੰਮ ਕਰਨਾ।
ਜਾ ਖੜ ਜਾ, ਇਹ ਨਹੀਂ ਕਹਿੰਦਾ 19 ਤੋਂ ਘੱਟ ਦਿੰਦਾ ਮੈਂ।
ਉਹ ਨਹੀਂ।
ਉਹਦਾ ਫਕਾ ਯਾਰ।
ਨਹੀਂ, ਆਪਾਂ ਮੁੱਲ ਨਹੀਂ ਕਰਿਆ ਆਪਾਂ ਕੋਈ ਇਹਦਾ ਤਾਂ ਲੈਣ ਦੇਣ ਵਾਲਾ ਉਹ ਦੱਸਤਾ ਇੱਕ।
ਤੇਰਾ ਬਾਬਾ ਕਿੱਥੇ ਰਾ?
ਡੈਡੀ ਤਾਂ ਮੇਰਾ ਕੁਛ ਨਹੀਂ ਕਹਿੰਦਾ।
ਤੇ ਕੁਛ ਕਹਿੰਦਾ ਨਹੀਂ ਫੇਰ ਆ ਛੋਟੀ ਛੱਡ ਫਿਰ। ਲਓ ਜੇ ਨਹੀਂ ਹੁਣ ਥਾਪੀ ਮਾਰੂੰਗਾ ਬਾਈ ਮੈਂ।
ਤੈਨੂੰ ਕਹੀ ਤਾਂ ਜਾਂਦਾ ਮੈਂ ਨਹੀਂ ਬਾਈ
ਘੁੰਗਰੂ ਕੱਢਣ ਨਹੀਂ ਦੇਣੇ ਅਸੀਂ।
ਨਾ ਪੱਟ ਕਰਨੀ ਹੋਰ ਪਾਵਾਂਗੇ।
ਨਾ ਗੱਲ ਹੋਰ
ਤੂੰ
ਨਹੀਂ ਹਲੇ ਹੋਣੀ ਨਹੀਂ।
ਬਸ ਹੋ ਗਈ, ਹੋ ਗਈ।
15,000 ਦੀ ਹੋ ਗਈ ਯਾਰ, ਰੱਖ ਯਾਰ, ਰੱਖ ਬਸ।
ਉਹ ਫੜ ਓਏ, ਫੜ।
ਬਸ। ਏ ਨਾਟੀ ਏ ਨਾ ਨਾ ਦੀ ਮਨ ਨਾ ਨਾਟੀ
ਨਹੀਂ ਚੋਦਾ ਵੇਚਾਂਗੇ ਪੱਠ ਮਰੀਜ਼ ਨੂੰ ਦੇਵਾਂਗੇ, ਮਰੀਜ਼ ਨੂੰ।
ਉਹ ਨਹੀਂ ਵੇਚਣੀ।
ਹਾਂ।
ਫੜ ਫੜ, ਹੁਣ ਸਾਡੀ ਬੇਇੱਜ਼ਤੀ ਕਰਾਉਣਾ ਹੈ।
ਹਾਂ, ਤੇਰੀ ਤੇਰੀ ਹੋ ਗਈ।
ਫੜ, ਸਾਡੀ ਬੇਇੱਜ਼ਤੀ ਨਾ ਕਰਾ।
ਨਾ ਅਰੇ ਬੇਟਾ ਦਾ ਮੇਰੇ ਜਾਣਾ ਹੈ।
ਫੜ ਫੜ ਫੁੱਤੂਆ, ਵੇਚਾਂਗੇ ਮਰੀਜ਼ ਨੂੰ, ਪਾਵਾਂਗੇ ਤਰੀਕ ਦੀ।
ਮੈਂ ਇਹ ਮਾਈ ਨਾ ਕੋਈ ਆ ਜਾ ਓਏ ਨਾ ਲੜਾ ਮੇਰੇ ਨਾਲ ਬਚਾਓ।
ਫੜ, ਕੰਜਰ ਦੇ, ਅਸੀਂ ਤੈਨੂੰ
ਅਰੇ
ਉਹ ਨਹੀਂ, 14 ਨਹੀਂ ਜੇ ਦਿੰਦਾ ਦੇ ਦੇ, ਨਹੀਂ ਰਹਿਣ।
ਬਚਾਵਾਂਗੇ। ਨਾ ਇਹਨਾਂ ਮੁੱਕਰ
ਨਾ
ਓਏ ਹਟ ਜਾ ਇੱਕ
ਖਾਵਾਂਗਾ
ਨਾ, ਮੈਂ ਕਿਹੜਾ ਮੁੱਕਰਨ
ਮਿੰਟ, ਖੜ ਜਾ।
ਮੁੱਕਰਨਾ।
ਕਰੀ ਹੈ।
ਅੱਜ ਨਾ ਮੁੱਕ ਜਾ, ਖੜ ਜਾ ਹੁਣ, ਅੱਜ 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 ਅੱਜ
ਤੂੰ ਵੇਚਣਾ ਹੈ।
ਇੰਨੇ ਦੀ ਲੈ।
ਅੱਜ ਨਾ ਮੁੱਕ ਜਾ, ਅੱਜ ਮੇਰੇ ਤੇ ਅਜੀ ਦੁਬਾਰਾ ਵੇਚਾਂ ਯਾਰ।
ਨਸ਼ੇ ਉਰੇ ਅਸੀਂ ਵੇਚਾਂਗੇ, ਹੁਣ ਪੱਠ ਨੂੰ ਵਧਾ ਕੇ ਵੇਚਾਂਗੇ।
ਤੂੰ ਵੇਚ ਲੈ ਵਧਾ ਕੇ ਵੇਚ ਲੈ, ਕੋਈ ਚੱਕਰ ਨਹੀਂ।
ਉਹ ਕੋਈ ਨਹੀਂ, ਖੜ ਜਾ, ਤੇਰੀ ਆ ਹੁਣ ਇਹ।
ਹਾਂ, ਤੇਰੇ ਵਾਸਤੇ ਇਹ
ਉਹ ਨਹੀਂ ਨਹੀਂ, ਇੰਨਾ ਥੋੜੀ ਹੁੰਦਾ ਯਾਰ।
ਸਾਡੀ ਬੇਇੱਜ਼ਤੀ ਨਾ ਕਰਾ ਯਾਰ।
ਐ ਨਹੀਂ ਹੁੰਦਾ।
ਆ ਫੜ।
10 ਕਿਆ 2000 ਰੁਪਏ ਦਾ ਫਰਕ ਮੁੱਕਣ ਲੱਗਦਾ
ਉਹ ਫੜ ਨੂੰ ਤੇ ਸਾਡੀ ਬੇਇੱਜ਼ਤੀ ਯਾਰ।
ਦਸ ਵੀ ਕਿੰਨੇ ਦੇਊਗਾ ਚੂਹਾ, ਉਹਦੇ ਬਿਨਾਂ ਵੇਚਦਾ ਹੈ।
ਫੜ, ਉਹ ਫੜ ਜਾ, ਸਾਡੀ ਬੇਇੱਜ਼ਤੀ ਯਾਰ।
4-5000 ਦਾ ਫਰਕ ਥੋੜੀ।
ਸਾਡੀ ਬੇਇੱਜ਼ਤੀ ਹੈ।
ਓਏ ਵੇਚ ਕਿਵੇਂ ਪੁੱਛ ਕੇ ਹੁੰਦਾ ਕਿਸੇ ਨੂੰ, ਐ ਨਹੀਂ ਹੁੰਦਾ।
ਉਹ ਕੋਈ ਨਹੀਂ, ਖੜਤਾ ਯਾਰ।
ਤੇਰਾ ਪਾਗਲ 15,000 ਦੀ ਲੈ ਜੂ, ਤੇਰੇ ਮਹਾਰਾਸ਼ਟਰ ਚ ਵੀ ਨਹੀਂ ਇਹ।
ਸਾਨੂੰ ਦਿੰਦਾ ਨਹੀਂ ਹੈ। ਉਰੇ ਉਰੇ ਪਾਗਲ ਵਾਧੂ ਲੈਣ ਵਾਲੇ ਉਰੇ ਆ, ਦਿਮਾਗ ਹੱਲੇ ਵਾਲੇ ਲੈਣਗੇ ਨੂੰ ਸੰਗਲ ਚੜਾ ਕੇ ਆਉਣਗੇ ਪੱਠ ਤੇ।
ਹਾਂ, 15,000 ਦੀ ਕਿਹੜੀ ਲੈ ਜੂਗਾ ਤੂੰ?
ਮਿੰਟ 10 ਲੱਗ ਜਾਈ ਸੀ ਬਈ।
ਹਾਂ, ਮਿੰਟ 10 ਅੜਕ ਜਾ ਤੂੰ।
ਉਹ ਕੋਈ ਨਾ, ਕੋਈ ਨਾ, ਕੋਈ ਨਾ। ਵੇਚੋ ਵੇਚੋ ਵੇਚੋ।
ਹਾਂ, ਲੈਣ ਵਾਲੇ ਵਾਧੂ।
ਐ ਨਹੀਂ ਪਤਾ ਇੱਥੇ ਖੜਾ ਹੋਵੇ।
ਹਾਂ, ਵਿੱਚੇ ਖੜਾ ਹੋਊ। ਇਹ ਵਧੀਆ ਗੱਲ ਥੋੜੀ ਕਰੀ ਐ ਤੈਂ।
ਨਹੀਂ ਯਾਰ, ਇਹ ਨਹੀਂ ਯਾਰ ਕਿ ਹਰ ਜਾ
ਨਾਨੀ ਰਹਿ ਗਈ।
ਹਾਂ, ਫਿਰ ਕਿਉਂ ਤੂੰ ਨਹੀਂ ਲੈ ਸਕਦਾ ਮੇਲੇ ਚ
ਤੇਰੇ ਪਸ਼ੂ ਰੋਜ਼ ਮੇਰਾ ਮੰਡੀ ਦੇ ਯਾਰ।
ਉਹ ਲੈਣ ਦੀ ਗੱਲ ਰਾਤ
ਬਾਜ਼ਾਰ ਇਹ ਮੇਲਾ ਫਿਰ ਮੰਡੀਆਂ ਹੀ ਛੇੜਿਆ ਕਰ ਮੇਲੇ 'ਚ ਨਾ ਛੇੜਿਆ ਬੱਚਾ ਬੱਚਾ
ਉਹ ਬਾਈ ਇਹ ਹੁਣ ਯਾਰ
ਕੀ ਕਰਨੇ ਆ?
ਆ ਖੜੀਆਂ ਖੜੀਆਂ ਦੇ।
ਪਾਉਣੇ ਆ ਬਾਹਰ ਅਸੀਂ ਵੀ।
ਆ ਵਿਆਹ ਆ ਗਿਆ ਬਾਈ ਹੋਰ ਕੀ ਹਾਲ
ਯਾਰ
ਲਓ ਵੀ
ਆ?
6-7 ਮਹੀਨਿਆਂ ਦੀ ਯਾਰ ਇਹ।
15,000 ਰੁਪਏ ਲੱਗ ਗਿਆ ਪੱਠ ਦੇ ਉੱਤੇ।
ਹੈ ਤੇਰੀ ਓ ਬਾਈ ਬੂਟੇ ਕਾਹਨੂੰ ਲਾਉਣੇ ਚਿਲਮ ਦੇ ਸੂਟੇ। ਇਹ ਪੱਠ ਵਿਕਦੀ ਤੀ ਤੇਰੀ, ਉਹ ਕਹਿੰਦੇ 14,000 ਦੀ ਦੇ, ਪਰ ਉਹ 14 ਦੀ ਹਾਂ ਨਹੀਂ ਲੈ ਕੇ ਗਏ, 15 ਦੀ। ਉਹ ਕਹਿੰਦੇ 14 ਦੀ ਦੇ। ਜ਼ਬਾਨ ਦੀ ਖੱਟੀ ਖਾਨੇ ਅਸੀਂ ਦਲਾਲ ਆ, ਮੁੱਕਰਦੇ ਨਹੀਂ ਹੈਗੇ ਸਭਾ 'ਚ ਖੜ ਕੇ। ਇਹ ਆ ਗੱਡ ਤਾਂ ਤੇਰੇ ਦਰਬਾਰ 'ਚ ਖੁੰਡਾ ਆ, ਚੱਕ ਰੁਪਈਏ 15 ਦੀ ਮੈਂ ਜਾਊਂ, 1000 ਤੇਥੋਂ ਕਹਿ ਕੇ ਛੋੜ ਕਰਾਉਂਗਾ। ਚੱਕ ਦੇ ਗਿਣ ਕੇ ਨਾ ਕਹਿ
ਚਾਹੇ ਉਹੀ ਲੈ ਯਾਰ, ਗੱਲ ਆ ਕੋਈ
ਨਹੀਂ ਗੱਲ ਹੋ ਗਈ ਯਾਰ।
ਕੇ ਨਾ ਕਹਿ ਕੇ ਛੋੜ ਕਰਾਉਂਗਾ।
ਚਾਹੇ ਉਹੀ ਲੈ ਯਾਰ,
ਦੇ ਰੁਪਈਏ ਗਿਣ ਕੇ 14,000।
ਇਹ ਤੇ ਜ਼ਬਾਨ ਦੀ ਫੁੱਲ ਪਾਉਣੀ ਯਾਰ।
ਜ਼ਬਾਨ ਦੇ ਫੁੱਲ ਪਾਉਣੇ ਨੇ।
ਹਾਂ, ਉਹ ਬੰਦਾ ਮੁੱਕਰ ਗਿਆ ਯਾਰ।
ਉਹ ਮੁੱਕਰ ਗਿਆ।
ਜ਼ੀਰੋ ਬੰਦਾ।
ਵੀਡੀਓ ਬਣਾਇਆ ਬਲੇਤੀ, ਉਹ ਮੁੱਕਰ ਗਿਆ ਪਰ ਮੈਂ ਖੜਾ ਹਾਂ।
ਬਈ ਐਂ ਤਾਂ ਫਿਰ ਚਾਹੀਦਾ ਵੀ ਹੈ ਯਾਰ ਐਂ ਹੁੰਦਾ।
ਅੱਠ ਮੇਰੇ ਘਰੇ ਜਾਊਗੀ ਇਹ।
ਰਾਜੂ ਪੱਠ ਇਹਦੇ ਖੜਾਈ ਮੜੀ ਦਿਖ ਜੂਗੀ।
ਅਗਲੇ ਦੇ ਭਾਰੀ ਕਿਤੇ, ਅਗਲੇ ਦੇ ਭਾਰੀ ਆਈ ਹੁੰਦਾ ਵੀ ਖਰੀ ਕਿਤੇ ਦਬਾਉਣੇ ਹੀ ਫਿਰਦੇ
ਇੱਥੇ ਖੜਾ ਹੋ, ਚੱਕ ਕੇ ਚੱਕ ਕੇ
ਹਾਂ
ਆ,
ਖੜਾ ਹੋ,
ਹਾਂ
ਆਪਦੀ ਦਲਾਲੀ ਦੇ ਮਾਰੀ ਲੋਕਾਂ ਨੂੰ ਇਹ ਹੁੰਦਾ ਬਈ।
ਵੀਡੀਓ ਬਣਾਵਾਂਗੇ। ਲਿਆ ਦੇ ਚੱਕ ਕੇ, ਲਿਆ ਲਿਆ।
ਕੀ ਚੀਜ਼ ਦਾ ਫਰਕ ਨਹੀਂ, ਫਰਕ
ਹੈਂ?
ਹਾਂ।
ਇਹ ਜ਼ਬਾਨ ਦੀ ਖੱਟੀ ਖਾਣੀ ਅਸੀਂ ਨੇ।
ਪਤਾ ਨਹੀਂ ਹੁੰਦਾ।
ਮੈਂ ਲੈ ਲਈ ਬੱਟ ਫੋਟੀ।
ਆ
ਮਾਰੋ ਥਾਪੀਆਂ ਵੀ ਰਾਜੂ ਨੇ ਖਰੀਦੀ ਇੱਥੇ ਖੜ ਕੇ ਵਿੱਚ।
ਏ!
ਖੜ
ਉਹ ਬੱਚਾ ਮੈਂ ਖੋਲੀ ਟੁੱਟ ਜੋ ਬੱਚਾ, ਟੁੱਟ ਜੋ ਬੱਚਾ, ਟੁੱਟ ਜੋ, ਟੁੱਟ ਜੋ ਬੱਚਾ ਖੋਲੀ।
ਟੁੱਟਦੀ ਨਹੀਂ ਟੁੱਟਦੀ। ਉਹਦਾ ਮੂੰਹ ਕਰ,
ਆ ਲੈ ਦੀ ਪਾਠਾ ਲੈ ਦੀ ਰਾਜੂ ਨੇ ਲੈ ਦੀ।
ਉਹਦਾ ਮੂੰਹ ਕਰਾ, ਉਹਦਾ ਮੂੰਹ ਕਰਾ ਵੀ ਐ, ਉਹਦਾ ਮੂੰਹ ਕਰਾ।
ਉਹ ਭੱਜ ਗਏ ਬੰਦੇ ਉਹ।
ਆ ਦੇ ਪੱਠ।
ਲੈ ਵੀ ਮਾੜੀ ਐ ਚਾਹੇ ਚੰਗੀ ਐ, ਅੱਗੇ ਸਾਡੇ ਮੁਕੱਦਰ ਨੇ।
ਆ ਪੈਸੇ ਸਾਂਭ ਓਏ।
ਕਿਉਂ ਗੱਗੀ, ਅੱਗੇ ਸਾਡੇ ਮੁਕੱਦਰ ਨੇ।
ਪੈਸੇ ਗਿਣੋ ਵੀ।
ਉਹ ਪੈਸੇ ਸਾਂਭ, ਪੈਸੇ ਸਾਂਭ।
ਅੱਠ ਅਸੀਂ ਲੈ ਲਈ ਆ, ਦੇ ਦੇ ਗਿਣ ਕੇ ਇਹਨਾਂ ਨੂੰ।
ਆ ਕੇ ਮੈਨੂੰ ਫੜਾ।
ਕਾਹਦੇ ਕਹਿੰਦਾ ਛੱਡ ਰਾਜੂ, ਹੱਥ ਮਿਲਾ ਪਹਿਲਾਂ ਦਾ।
ਸਤਿ ਸ੍ਰੀ ਅਕਾਲ ਜੀ।
ਉਹਦਾ ਫੜਾਈ ਬੱਤਾ, ਆ ਪੈਸੇ ਫੜਾਈ।
ਇਹ ਨਹੀਂ ਹੈਗੀ ਵੀ ਕੋਈ ਹੇਰਾ ਫੇਰੀ ਕਰੀ ਐ। ਪੱਠ 15 ਦੀ ਉਹ ਨਹੀਂ ਐ, ਸਾਡੀ ਭਾਈ ਬੰਦੀ ਦੇ 1000 ਮੈਂ ਛੋੜ ਕਰਾਈ ਐ।
ਇੱਕ,
ਸਮਝੇ?
ਦੋ,
ਪੱਠ 15 ਦੀ ਉਹ ਲਈ ਐ, ਗਿਣ ਕੇ ਦਿਓ ਇਹਨੂੰ।
ਤਿੰਨ,
ਹਾਂ, ਲੈ ਜਾਂਗੇ ਫਿਰ ਦੇ ਅਸੀਂ ਆਪੇ ਚੱਕ ਕੇ ਬਖਤਗੜ ਤੋਂ, ਮੇਰੇ ਮੁੰਡੇ ਆਪੇ ਲੈ ਜਾਣਗੇ ਆ ਕੇ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10,
ਇਹ ਕੋਈ ਬੇਇੱਜ਼ਤੀ ਦਾ ਸਵਾਲ ਹੈ ਯਾਰ? ਸਭਾ 'ਚ ਖੜੇ ਆ, ਦੁਨੀਆ 'ਚ ਵੀਡੀਓ ਜਾਊਗੀ।
ਬਸ ਬਸ ਬਸ।
ਅਗਲਾ ਕਹਿੰਦਾ ਸਾਲੇ ਰਾਜੂ ਦੇ।
11,
ਹਾਂਜੀ, ਕਿਉਂ ਜੀ?
11, 12, 13,
ਇਹ ਗੱਲਾਂ ਨਹੀਂ ਹੁੰਦੀਆਂ।
ਝੰਡੀ ਪੱਟਤੀ। ਜ਼ਬਾਨ ਦੀ ਸੌਦੇ
ਪੱਟ ਦੀ
14।
ਨੇ।
ਪਟਾਤੀ, ਇਹ ਤਾਂ ਆਪ ਲਿਖਣਗੇ ਵੀ ਝੰਡੀ ਪੱਟੀ ਰਾਜੂ ਨੇ ਉੱਥੇ ਬਖਤਗੜ ਦੇ ਮੇਲੇ।
ਉਹ ਕਿੰਨੇ ਦੇਣਾ? ਉਹ ਕਿੰਨੇ ਦੇਣੇ ਨੇ?
14 ਦੇ ਦੇ ਬਸ ਪੂਰਾ।
14 ਗਿਣ ਬਈ ਇਹਨੂੰ।
ਨੇ ਜ਼ਬਾਨ ਦੇ
ਖੁਸ਼ ਹੋ ਮਹਾਰਾਜ,
ਗਿਣ ਲੈ, ਗਿਣ,
ਖੁਸ਼ ਆ, ਖੁਸ਼ ਆ।
ਕਹਿ ਕੇ 1000 ਛਡਾਇਆ।
ਗਿਣ।
ਕੋਈ ਨੀ, ਆਪਾਂ ਇਹੋ ਜਿਹੇ ਬੰਦੇ ਨਹੀਂ ਯਾਰ, ਠੀਕ ਹੈ ਯਾਰ।
ਜ਼ਬਾਨ ਦੇ ਸੌਦੇ ਨੇ।
ਠੀਕ ਹੈ ਜੀ, ਠੀਕ
ਇਹ ਨਹੀਂ
14 ਦੇ ਦੇ ਇੱਧਰ।
ਬਸ, ਠੀਕ ਹੈ ਜੀ, ਠੀਕ ਹੈ।